ਕੌਮੀ ਸੇਵਕ ਰਾਮਲੀਲਾ ਏਵਮ ਤਿਉਹਾਰ ਕਮੇਟੀ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਅੱਸੀਵੀਂ ਸ਼੍ਰੀ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੋਮਵਾਰ ਨੂੰ ਖੇਡੀ ਗਈ ਸ਼੍ਰੀ ਰਾਮਲੀਲਾ ਦੌਰਾਨ ਜਿੱਥੇ ਦਸ਼ਰਥ ਮਰਨ ਅਤੇ ਭਰਤ ਵਿਰਲਾਪ ਦਾ ਨਾਟਕ ਖੇਡਿਆ ਗਿਆ, ਉੱਥੇ ਹੀ ਇਸ ਨਾਈਟ ਦੇ ਮੁੱਖ ਮਹਿਮਾਨ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਡਾਕਟਰ ਐਸ ਰਾਜਨ ਪਹੁੰਚੇ, ਜਿਨ੍ਹਾਂ ਨੇ ਰਿਬਨ ਕੱਟਣ ਅਤੇ ਸ਼ਮਾ ਰੋਸ਼ਨ ਕਰਨ ਦੀ ਰਸਮ ਅਦਾ ਕੀਤੀ। ਇਸ ਦੌਰਾਨ ਉਹਨਾਂ ਨਾਲ ਸਾਬਕਾ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਅਤੇ ਭਾਜਪਾ ਦੇ ਸੀਨੀਅਰ ਆਗੂ ਤੇਜਸਵੀ ਭਾਰਦਵਾਜ, ਆਸ਼ੂ ਸਾਂਪਲਾ, ਓਮ ਪ੍ਰਕਾਸ਼ ਬਿੱਟੂ, ਰਾਜਕੁਮਾਰ ਗੁਪਤਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਕਿਰਨਜੋਤ ਸਿੰਘ ਚਿੱਕਾ ਅਤੇ ਵਿਜੇ ਸ਼ਰਮਾ, ਜਲੰਧਰ ਦੇ ਹਲਕਾ ਇੰਚਾਰਜ ਦਿਨੇਸ਼ ਢੱਲ ਵੀ ਹਾਜ਼ਰ ਹੋਏ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਸ਼ਰਧਾਲੂਆਂ ਨੂੰ ਰਾਮਲੀਲਾ ਅਤੇ ਦੁਸ਼ਹਿਰਾ ਉਤਸਵ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਰਾਮਲੀਲਾ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਦੇ ਚੇਅਰਮੈਨ ਬਲਦੇਵ ਰਾਜ ਸ਼ਰਮਾ, ਪ੍ਰਧਾਨ ਇੰਦਰਜੀਤ ਕਰਵਲ, ਐਡਵੋਕੇਟ ਰਵਿੰਦਰ ਸ਼ਰਮਾ, ਨਰਿੰਦਰ ਨਿੰਦੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਇਸ ਰਾਮਲੀਲਾ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਕਿਉਂਕਿ ਸਾਂਪਲਾ ਸਾਹਿਬ ਜੀ ਨੇ ਬਹੁਤ ਡਿਟੇਲ 'ਚ ਦੱਸ ਦਿੱਤਾ ਹੈ। ਸਾਡੇ ਪ੍ਰਧਾਨ ਜੀ ਨਾਲ ਖੜੇ ਹਨ, ਸਮੂਹ ਕਮੇਟੀ ਦੇ ਮੈਂਬਰ ਖੜੇ ਹਨ ਔਰ ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਸਾਰੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਔਰ ਡਿਟੇਲ 'ਚ ਸਾਰਾ ਹੀ ਸਾਂਪਲਾ ਜੀ ਨੇ ਦੱਸਿਆ ਹੈ ਕਿ ਕਿਉਂ ਕਹਿੰਦੇ ਹਨ। ਆਓ ਉਹਨਾਂ ਦੇ ਮਾਰਗ ਤੇ ਚੱਲੀਏ ਔਰ ਇੱਕ ਅੱਛੇ ਇਨਸਾਨ ਬਣੀਏ ਤਾਂ ਕਿ ਇੱਕ ਅੱਛਾ ਸਮਾਜ ਦੀ ਸਿਰਜਣਾ ਹੋ ਸਕੇ ਔਰ ਦੇਸ਼ ਦੀ ਸੇਵਾ ਸਾਰੇ ਕਰ ਸਕੀਏ। ਸਾਰੇ ਬੋਲੋ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੌਮੀ ਸੇਵਕ ਰਾਮਲੀਲਾ ਏਵਮ ਤਿਉਹਾਰ ਕਮੇਟੀ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਅੱਸੀਵੀਂ ਸ਼੍ਰੀ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੋਮਵਾਰ ਨੂੰ ਖੇਡੀ ਗਈ ਸ਼੍ਰੀ ਰਾਮਲੀਲਾ ਦੌਰਾਨ ਜਿੱਥੇ ਦਸ਼ਰਥ ਮਰਨ ਅਤੇ ਭਰਤ ਵਿਰਲਾਪ ਦਾ ਨਾਟਕ ਖੇਡਿਆ ਗਿਆ, ਉੱਥੇ ਹੀ ਇਸ ਨਾਈਟ ਦੇ ਮੁੱਖ ਮਹਿਮਾਨ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਡਾਕਟਰ ਐਸ ਰਾਜਨ ਪਹੁੰਚੇ, ਜਿਨ੍ਹਾਂ ਨੇ ਰਿਬਨ ਕੱਟਣ ਅਤੇ ਸ਼ਮਾ ਰੋਸ਼ਨ ਕਰਨ ਦੀ ਰਸਮ ਅਦਾ ਕੀਤੀ। ਇਸ ਦੌਰਾਨ ਉਹਨਾਂ ਨਾਲ ਸਾਬਕਾ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਅਤੇ ਭਾਜਪਾ ਦੇ ਸੀਨੀਅਰ ਆਗੂ ਤੇਜਸਵੀ ਭਾਰਦਵਾਜ, ਆਸ਼ੂ ਸਾਂਪਲਾ, ਓਮ ਪ੍ਰਕਾਸ਼ ਬਿੱਟੂ, ਰਾਜਕੁਮਾਰ ਗੁਪਤਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਕਿਰਨਜੋਤ ਸਿੰਘ ਚਿੱਕਾ ਅਤੇ ਵਿਜੇ ਸ਼ਰਮਾ, ਜਲੰਧਰ ਦੇ ਹਲਕਾ ਇੰਚਾਰਜ ਦਿਨੇਸ਼ ਢੱਲ ਵੀ ਹਾਜ਼ਰ ਹੋਏ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਸ਼ਰਧਾਲੂਆਂ ਨੂੰ ਰਾਮਲੀਲਾ ਅਤੇ ਦੁਸ਼ਹਿਰਾ ਉਤਸਵ ਦੀਆਂ ਵਧਾਈਆਂ ਦਿੱਤੀਆਂ।
ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਰਾਮਲੀਲਾ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਚੇਅਰਮੈਨ ਬਲਦੇਵ ਰਾਜ ਸ਼ਰਮਾ, ਪ੍ਰਧਾਨ ਇੰਦਰਜੀਤ ਕਰਵਲ, ਐਡਵੋਕੇਟ ਰਵਿੰਦਰ ਸ਼ਰਮਾ, ਨਰਿੰਦਰ ਨਿੰਦੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਇਸ ਰਾਮਲੀਲਾ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਕਿਉਂਕਿ ਸਾਂਪਲਾ ਸਾਹਿਬ ਜੀ ਨੇ ਬਹੁਤ ਡਿਟੇਲ 'ਚ ਦੱਸ ਦਿੱਤਾ ਹੈ। ਸਾਡੇ ਪ੍ਰਧਾਨ ਜੀ ਨਾਲ ਖੜੇ ਹਨ, ਸਮੂਹ ਕਮੇਟੀ ਦੇ ਮੈਂਬਰ ਖੜੇ ਹਨ ਔਰ ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਸਾਰੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਔਰ ਡਿਟੇਲ 'ਚ ਸਾਰਾ ਹੀ ਸਾਂਪਲਾ ਜੀ ਨੇ ਦੱਸਿਆ ਹੈ ਕਿ ਕਿਉਂ ਕਹਿੰਦੇ ਹਨ। ਆਓ ਉਹਨਾਂ ਦੇ ਮਾਰਗ ਤੇ ਚੱਲੀਏ ਔਰ ਇੱਕ ਅੱਛੇ ਇਨਸਾਨ ਬਣੀਏ ਤਾਂ ਕਿ ਇੱਕ ਅੱਛਾ ਸਮਾਜ ਦੀ ਸਿਰਜਣਾ ਹੋ ਸਕੇ ਔਰ ਦੇਸ਼ ਦੀ ਸੇਵਾ ਸਾਰੇ ਕਰ ਸਕੀਏ। ਸਾਰੇ ਬੋਲੇ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।